ਸਾਤਨ ਕਰ ਰਹੀ ਨਾ ਪਾਲੇ ਜਾਤੇ ਦਿਨ ਦਿਹਾੜੇ ਕਾ ਚਲਤੇ ਬਾਗਿਸ਼ੇ ਚਿੰਤਾ ਮੰਨ ਲਾਇ ਜਿਸ ਵਿੱਚ ਕੇ ਨਾ ਕਲਾ ਦੀ ਸੰਸਕਰਨ ਦੇ ਵਿੱਚ ਚੋਕ ਦੇ ਸਰਕਾਰ ਤੇ ਬਕਲੇ ਸਿਆਸੀ ਪਾਰਟੀਆਂ ਵੱਲੋਂ ਬਾਬਾ ਸਾਹਿਬ ਨੂੰ ਕੜੀਆਂ ਜੰਗੜੋ ਪੱਤਾ ਵਿੱਚ ਅਟਕੜੀਆਂ ਜਕੜੋ ਗਾਤਲ ਨੂੰ ਪਾਉਂਚੀ ਚਾਟਣਾ ਇੱਕੋ ਇੱਕ ਇਨਸਾਫ ਹੈ ਮੰਗਣਾ ਮਾ ਕਿਉ ਰੋਵੇ ਪੀੜੇ ਰੋਵੇ ਹਿੰਦੂ ਆਟਾ ਬੰਦ ਹੋਵੇ ਜਿੱਕਰ ਦੋਸੀ ਬੜੀ ਡਿਲੇ ਹੁੰਦੀ ਹੈ ਜਾਂ ਇੰਗਲੈਸਟਿਕ ਪੁਛਿੰਗ ਕੋ ਡਿਲੇ ਹੁੰਦੀ ਹੈ ਦੇਖੋ ਇਹ ਜਿਹੜਾ ਮਾਮਲਾ ਵਾ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਮੰਗਲ ਚ ਹੋਈ ਹੈ ਜਿਹੜੇ ਮਤਲਬ ਇੱਕ ਵਿਸ਼ਵ ਹਿੰਦੂ ਬਚਨ ਦੇ ਸੰਗਠਨ ਨਾਲ ਜੁੜੇ ਹੋਏ ਅਧਿਕਾਰੀ ਸੀ ਉਹਨਾਂ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਇਹਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ ਉਹ ਸੰਗਠਨ ਜੋ ਵੀ ਕਹਿ ਕਰੇਗਾ ਵਿਸ਼ਵ ਹਿੰਦੂ ਪਰਸ਼ਦ ਦਾ ਮਰਦ ਅੰਤਰਰਾਸ਼ਟਰੀ ਸੰਗਠਨ ਆ ਉਹਨਾਂ ਨੇ ਜੋ ਵੀ ਸੰਗਠਨ ਦਾ ਤੈ ਹੈਗਾ ਅਸੀਂ ਲੋਕ ਤੇ ਸ਼ਹਿਰਦਾਰ ਹੋਣ ਦੇ ਨਾਤੇ ਇੱਕ ਆਪਣੇ ਹਿੰਦੂਵਾਦੀ ਸੋਚ ਹੋਣ ਦੇ ਨਾਤੇ ਸਾਰੇ ਸ਼ਹਿਰ ਦੇ ਲੋਕਾਂ ਨੇ ਉਹਨਾਂ ਦਾ ਜਿਹੜਾ ਜੋ ਰੋਸ਼ਮਾਰ ਚੋਦੇ ਸਮਰਥਨ ਦਿੱਤਾ ਔਰ ਟਾਰਗੇਟ ਕਿਲਿੰਗ ਲੱਗਦੀ ਕਿ ਯਾ ਕੋਈ ਦੇਖੋ ਇਹ ਪੁਲਸ ਵੈਰੀਫਾਈ ਕਰ ਰਹੀ ਹੈ ਔਰ ਜੋ ਇਹ ਤੱਕ ਸਾਹਮਣੇ ਆਇਆ ਟਾਰਗੇਟ ਕਿਲਿੰਗ ਹੀ ਆ ਔਰ ਅਸੀਂ ਸਰਕਾਰ ਜਿਹੜੀ ਆ ਉਹ ਐਸਵੇਲੇ ਜਿਹੜੀ ਆ ਉਹ ਮੋੜ ਲਮ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਜਿਹੜੀ ਆ ਪੁਟਾ ਪ੍ਰਬੰਧ ਨਹੀਂ ਕਰ ਪਾਰ ਰਹੀ ਔਰ ਸਰਕਾਰ ਵੀ ਢਿੱਲੀ ਕਾਰਗੁਜ਼ਾਰੀ ਆ ਜੋ ਆਨ ਵਾਲੇ ਸਮੇਂ ਜ ਰੋਜ਼ ਰੋਜ਼ ਹੀ ਨਵੀਆਂ ਨਵੀਆਂ ਕਿਸੇ ਵਪਾਰੀਆਂ ਨੂੰ ਥ੍ਰੈਟਿੰਗ ਆ ਚਾਹੇ ਕੋ ਕਿਸੇ ਵੀ ਸੰਗਠਨ ਨਾਲ ਜੁੜੇ ਲੋਕਾਂ ਉਨਾਂ ਦੀ ਬਾਰ ਬਾਰ ਜਿਹੜੀ ਆ ਉਹ ਟਾਰਗੇਟ ਕਿਲਿੰਗ ਕਰਕੇ ਹੱਤਿਆ ਹੋ ਰਹੀ ਆ ਉਹਦੇ ਖਿਲਾਫ ਸਰਕਾਰ ਨੂੰ ਚੇਤਾਨਣ ਵਾਸਤੇ ਵਿਸ਼ਵ ਹਿੰਦੂ ਵਰਸਨ ਨੇ ਜਿਹੜਾ ਅੱਜ ਰੋਸ ਮਾਰਚ ਕੀਤਾ ਉਹਦੇ ਨਾਲ ਸਾਰੇ ਸ਼ਹਿਰ ਦੇ ਲੋਕ ਉਹਨਾਂ ਨੂੰ ਸਮਰਥਨ ਦੇਿਆ ਕੋਈ ਜ਼ਬਰਦਸਤੀ ਕੋਈ ਕਿਸੇ ਨਾਲ ਕੋਈ ਕਰਨੀ ਕਰ ਰਿਹਾ ਕਿਉਂਕਿ ਬਾਰ ਬਾਰ पुलिस प्रशासन ਵੱਲੋਂ ਵੀ ਇਹ ਗੱਲ ਆ ਰਹੀ ਸੀ ਕਿ ਤੁਹਾਡੇ ਕੁਝ ਲੋਕ ਜਾ ਕੇ ਵੀ ਉੱਥੇ ਸੰਵਿਧਾਨ ਦੇ ਸੰਘਟਨ ਤੇ ਜਾ ਕੇ ਲੋਕ ਉਸ ਤੋਂ ਫੋਰਸਫੁਲੀ ਦਬਾਇਆ। ਅਸੀਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਫੋਰਸਫੁਲੀ ਕੋਈ ਕੰਮ ਨਹੀਂ ਕਰਾ ਸਾਡੇ ਸੱਜਣਾਂ ਜਿਹੜਾ ਬਿਲਕੁਲ ਅਨੁਸ਼ਾਸਨ ਚ ਰਹਿਣਾ ਜਾਣਦਾ ਔਰ ਅਨੁਸ਼ਾਸਨ ਚ ਰਹਿ ਕੇ ਹੀ ਸਾਰੇ ਜੜੀਗਾ ਉਹ ਅਦੀ ਵਿਵਸਥਾ ਕੀਤੀ ਗਈ ਹੈ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਅਸੀਂ ਕੋਈ ਘਟਨਾ ਜਿਸ ਨਾਲ ਕੋਈ ਲਾਉਣ ਆਰਡਰ ਦੇ ਵਿੱਚ ਫਰਕ ਪਵੇ ਉਹ ਸੰਭੇਤਰ ਵੱਲੋਂ ਨਹੀਂ ਹੋ। ਜਿਆਸੀ ਰਾਮ ਜੀ ਮੈਂ ਰਹਿਣਾ ਹਣੀ ਮਿੱਤਲਾ ਵਿਭਾਗ ਮੰਤਰੀ ਵਿਸ਼ਨੂੰ ਪ੍ਰਸ਼ਦ ਆਪ ਜਿਹੜਾ ਭੰਦ ਪਰਵਾਇਆ ਹਿਊਮਨ ਬੰਦ ਕਰਵਾਇਆ ਨਹੀਂ ਗਿਆ ਜੀ ਬੰਦ ਕੀਤਾ ਵਾ ਸ਼ਹਿਰ ਦਾ ਸਮਰਥਨਾ ਜੀ ਸਾਨੂੰ ਵਿਸ਼ਵਿੰਦੂ ਪਰਸ਼ਦ ਨੂੰ ਜਿਹੜੀ 13 April ਨੂੰ ਨੰਗਲ ਦੇ ਜਿਹੜੇ ਆ ਨਗਰ ਅਧਿਐਖ ਵਿਸ਼ਵਿੰਦੂ ਪਰਸ਼ਦ ਦੇ ਉਹਨਾਂ ਦੀ ਨਿਰਮਮ ਹਟਿਆ ਜਿਹੜੀ ਆ ਉਹਨਾਂ ਦੀ ਦੁਕਾਨੇ ਬੈਠਿਆ ਕੀਤੀ ਗਈ ਆ ਕੁਛ ਦੇਸ਼ਵਰੋ ਦੀ ਲੋਕਾ ਲਓ ਇਹ ਇਹ ਸੁੱਤੀ ਸਰਕਾਰ ਨੂੰ ਇੱਕ ਮੈਸੇਜ ਦੇਣ ਵਾਸਤੇ ਵਿਸ਼ਵਿੰਦੂ ਪਰਸ਼ਦ ਵੱਲੋਂ ਬੰਦ ਦੀ ਕਾਲ ਆ ਪੂਰੇ ਪੰਜਾਬ ਦੇ ਵਿੱਚ ਜਿਹਦਾ ਸਮਰਥਨ ਹਿੰਦੂਵਾਦੀ ਸੋਚ ਦੇ ਲੋਕ ਤੇ ਸਾਡੇ ਲੋਕ ਸਮਰਥਨ ਕਰ ਰਹੇ ਨੇ ਇਹਦਾ ਕਿਉਂ ਮਦਰ ਕਿਹੜੇ ਲੋਕ ਨਾਤੇ ਉਹਦਾ ਵਪਾਰਕ ਤੌਰ ਤੇ ਕੋਈ ਦੋਸ਼ੀ ਨਾ ਸਮਾਜਿਕ ਤੌਰ ਤੇ ਕਿਸੇ ਨਾਲ ਕੋਈ ਵੈਰ-ਵਿਰੋਧ ਸੀ ਸਿਰਫ ਤੇ ਸਿਰਫ ਉਹਦਾ ਇੱਕੋ ਹੀ ਦੋਸ਼ ਸੀ ਕਿ ਉਹ ਆਪਣੇ ਧਰਮ ਦੀ ਗੱਲ ਕਰਦਾ ਸੀ ਤੇ ਆਪਣੀ ਧਰਮ ਦੀ ਸੋਚ ਦੀ ਇੱਕ ਪਾਰਟੀ ਦੇ ਨਾਲ ਇੱਕ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ ਜਿਹਦੀ ਉਹਨੂੰ ਸਜ਼ਾ ਭੁਗਤ ਨਹੀਂ ਪਈ ਹੈ ਉਹਦੇ ਦੋ ਛੋਟੇ-ਛੋਟੇ ਬੱਚੇ ਆ 35 ਸਾਲ ਦੀ ਉਮਰ ਹੈ ਤੇ ਸਿਰਫ ਤੇ ਸਿਰਫ ਉਹਦੇ ਨੰਗਲ ਵੀ ਸਾਰਾ ਵੈਰੀਫਾਈ ਕੀਤਾ ਗਿਆ ਕਿ ਸਿਰਫ ਤੇ ਸਿਰਫ ਉਹਦਾ ਦੋਸ਼ ਹੈ ਨਾ ਹੀ ਆ ਕਿ ਉਹ Hindu ਸਮਾਜ ਦੀ ਤੇ Hindu ਸੰਗਠਨ ਨਾਲ ਜੁੜਿਆ ਸੀ ਕਿ ਲੱਗਦਾ ਕਿ ਇਹ ਮੈਟਰ ਜਿਹੜਾ ਨੇ 13 ਅਪ੍ਰੈਲ ਵਾਲੇ ਦਿਨ ਵਿਸਾਖੀ ਵਾਲੇ ਦਿਨ ਇੱਕ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਪਾੜ ਪਾਣ ਦੀ ਕੋਸ਼ਿਸ਼ ਦੇ ਨਾਲ ਵੀ ਇਹਨੂੰ ਵੇਖਿਆ ਜਾਂਦਾ ਹੈ ਸਮੇਂ-ਸਮੇਂ ਦੇ ਉੱਤੇ ਹਿੰਦੂ ਲੀਡਰਾਂ ਦੇ ਉੱਤੇ ਹਿੰਦੂ ਸੰਗਠਨਾਂ ਦੇ ਵਿਅਕਤੀਆਂ ਦੇ ਉੱਤੇ ਹਿੰਦੂ ਸਮਾਜ ਦੇ ਆਗੂਆਂ ਦੇ ਅੱਗੇ ਤੇ ਹਮਲਾ ਕੀਤਾ ਜਾਂਦਾ ਹੈ ਜਿਹੜਾ ਬਹੁਤ ਹੀ ਨਿੰਦਣਯੋਗ ਹੈ ਤੇ ਸਰਕਾਰ ਸੁੱਤੀ ਹੈ ਸਰਕਾਰ ਵੱਲੋਂ ਨਾ ਕੋਈ ਪੁੱਤਾ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਹਿੰਦੂਆਂ ਦੀ ਸੁਰੱਖਿਆ ਜਿਹੜੀ ਆ ਮੁਹੱਈਆ ਕਰਾਈ ਜਾਂਦੀ ਹੈ ਜੀ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਪੁਲਿਸ ਵਾਲੋਂ ਡੀਜੀਪੀ ਸਾਹਿਬ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਨੰਗਲ ਉੱਥੇ ਗਏ ਨੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਕਿ ਜਿਹੜੀ ਆ ਬੰਦੀ ਕਾਰਵਾਈ ਦੋਸ਼ੀਆਂ ਨੂੰ ਜਲਦੋਂ ਜਲਦ ਫੜ ਕੇ ਤੇ ਸਾਡੀ ਮੰਗ ਇਹ ਆ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲੇ ਦੋਸ਼ੀਆਂ ਨੂੰ ਜਲਦੋਂ ਜਲਦ ਸਜ਼ਾ ਮਿਲੇ ਤੇ ਪੀੜਿਤ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਨਾਲ ਉਹਨਾਂ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ